ਕਦੀ ਕੈਨੇਡਾ, ਕਦੀ ਅਮਰੀਕਾ, ਇਸੇ ਤਰ੍ਹਾਂ ਜਲਾਲਪੁਰੀ ਹਰਮਨ ਨੇ ਵੀ ਵਿਦੇਸ਼ਾਂ ਦੀ ਧਰਤੀ ਤੇ ਹਰ ਸਾਲ ਬੱਲੇ ਬੱਲੇ ਕਰਾਉਂਦਾ ਸਾਡਾ ਭਰਾ। ਕਦੀ ਕੈਨੇਡਾ, ਕਦੀ ਅਮਰੀਕਾ, ਕਦੀ ਨਿਊਜ਼ੀਲੈਂਡ, ਕਦੀ ਯੂਰਪ ਦੀਆਂ ਗੱਲਾਂ ਚੱਲਦੀਆਂ, ਪਰ ਲੱਡੇ ਬਾਬੇ ਦੀ ਕਬੱਡੀ ਤੇ ਦੇਖਾਂਗੇ ਅਵਾਣਾ ਵਾਲਾ ਘਰ ਦਾ ਕੁਛ ਲੱਗਦਾ ਯੋਰ ਕਿ ਦੋ ਸਿੰਘ ਸੂਰਮੇ ਸੀ ਵੱਢ ਕੇ ਸਿਰ ਮੱਸੇ ਦਾ ਲੈ ਗਏ। ਦਰਸ਼ਕਾਂ ਦਾ ਠਾਠਾ ਮਾਰਦਾ ਇਕੱਠ ਤੇ ਸੁਖਰਾਜ ਸਿੰਘ ਜੀ ਸਾਡੇ ਸਤਿਕਾਰਯੋਗ ਤੇ ਨਾਲ ਬਚਿੱਤਰ ਸਿੰਘ ਜੀ ਥਾਣੇਦਾਰ ਸਾਹਿਬ, ਕਬੱਡੀ ਦੇ ਪਲੇਅਰ ਵਿਕਰਮਜੀਤ ਸਿੰਘ ਜੀ ਸਰਪੰਚ ਕਹਿੰਦੇ, ਸਾਰਿਆਂ ਦਾ ਧੰਨਵਾਦ ਕਰਦੇ ਹੋ ਜਿਹੜੇ ਭਰਾਵਾਂ ਨੇ ਆਪੋ ਆਪਣੀ ਕਿਰਤ ਕਮਾਈ ਦੇ ਵਿੱਚੋਂ ਵੱਡੇ ਸਹਿਯੋਗ ਕੀਤੇ ਨੇ। ਹਰਪ੍ਰੀਤ ਸਿੰਘ ਜੀ ਹੈਪੀ, ਹਰਜੀਤ ਸਿੰਘ ਜੀ, ਦਲਜੀਤ ਸਿੰਘ ਜੀ ਸ਼ਾਹ ਪਰਿਵਾਰ ਦਾ ਵੀ ਤਹਿ ਦਿਲ ਤੋਂ ਧੰਨਵਾਦ ਆ। ਲੱਡਾ ਬਲਪੁਰੀਆਂ ਵਾਲਾ ਤੇ ਸਾਹਮਣਲੇ ਪਾਸੇ ਮੈਂ ਦੇਖਦਾ ਵੀ ਮੁੰਡਾ ਇਸ ਵੇਲੇ ਕਰਦਾ ਹੋਇਆ ਕਮਾਲ, ਲੱਗਿਆ ਪਿਆ ਯੋਰ ਤੇ ਲੱਡਾ ਤੇ ਫਿਰ ਲੱਡਾ ਹੀ ਆ।
ਇਹ ਲੱਡਾ ਬਾਬਾ ਹੈ, ਇੱਕ ਸਿਰੇ ਦਾ ਨੰਬਰ ਆਪਣੀ ਟੀਮ ਲਈ ਜੋੜਦਾ ਹੈ। ਬੜਾ ਜਾਨਦਾਰ ਖਿਡਾਰੀ, ਐਨ ਵੇਖਣਾ ਚੋਟੀ ਦਾ ਨੰਬਰ ਜੋੜਦਾ ਹੈ। ਜੱਫੇ ਸਿਰੇ ਦੇ ਲਾਈ ਜਾਂਦੇ ਐ ਤੇ ਮੇਲਾ ਬਣਾਈ ਜਾਂਦੇ ਐ। ਲੱਡੇ ਬਾਬੇ ਨੇ ਕਬੱਡੀ ਖੇਡ ਮੈਦਾਨ ਦੇ ਵਿੱਚ ਪਾਤੀ ਐ। ਹੁਣ ਚਾਰ ਨੇ, ਚਾਰਾਂ ਵਿੱਚੋਂ ਕਿਹੜਾ ਜਾਫੀ ਜੱਫਾ ਲਾਵੇਗਾ? ਲੈ ਵੀ ਮਲਕੀਤ, ਹੁਣ ਵੇਖਣਾ ਬਾਣਾ ਵਾਲਾ ਲੱਗਦਾ ਟੁੱਟ ਟੁੱਟ ਕੇ, ਪਰ ਲੱਡਾ ਬਾਬਾ ਇੱਕ ਤਗੜਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦਾ ਹੈ। ਰੇਡ ਲੱਡਾ ਬਾਬਾ ਆ ਗਿਆ।
ਆਓ ਬਲਪੁਰੀਆਂ ਦੀ ਧਰਤੀ ਦਾ ਬਾਬਾ ਲੱਡਾ ਤਿਆਰ ਆ, ਭਾਰਵਾਨ ਜੁੱਸਾ ਗੱਭਰੂ ਦਾ। ਆਓ ਦੇਖਾਂਗੇ ਸਾਹਮਣਲੇ ਪਾਸੇ ਚਾਰ ਜਾਫੀ ਤਿਆਰ ਬਰ ਤਿਆਰ ਨੇ। ਮੁੰਡੇ ਪੱਟਾਂ ਤੇ ਥਾਪੀਆਂ ਮਾਰਦੇ ਆ ਕਿ ਜਿੱਦਬਾਜੀ ਵਿੱਚ ਸਾਡੇ ਤਖਤ ਹਜ਼ਾਰੇ ਜਾਂਦੇ ਨੇ, ਆ ਮਾੜਾ ਹੋਵੇ ਟਾਈਮ ਤੇ ਮਿਰਜੇ ਮਾਰੇ ਜਾਂਦੇ ਨੇ, ਕਿ ਬਾਹਲੇ ਤੱਤੇ ਤਵੇ ਤੇ ਰੋਟੀ ਛੱਡਦੀ ਹੁੰਦੀ ਆ, ਕਿ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ।
ਜਿਆਦਾ ਤੇ ਸ਼ਾਲੂ ਹੁਣਾਂ ਦੀ ਟੀਮ ਖੇਡ ਰਹੀ ਹੈ। ਲੱਡਾ ਪਾਪਾ ਆ ਗਿਆ। ਲੈ ਵੀ ਇਹਦੇ ਵੀ ਪਿੰਡੇ ਨੂੰ ਅਜੇ ਤੱਕ ਮੈਨੂੰ ਲੱਗਦਾ ਮਿੱਟੀ ਨਹੀਂ ਲੱਗੀ ਹੈ। ਇਹ ਵੀ ਜੱਫੇ ਘੱਟ ਹੀ ਖਾਂਦਾ ਹੈ, ਇਹ ਵੀ ਜੱਫੇ ਘੱਟ ਹੀ ਖਾਂਦਾ ਹੈ। ਆਓ ਸਾਹਮਣੇ ਵੇਖਣਾ ਪਿਆਰ ਸਤਿਕਾਰ ਦੇ ਨਾਲ ਤੇ ਲੱਡਾ ਇੱਕ ਤਗੜਾ ਨੰਬਰ ਜੋੜਦਾ ਹੈ। ਬਹੁਤ ਧੰਨਵਾਦ ਸਾਰੀ ਪ੍ਰਬੰਧਕ ਕਮੇਟੀ ਦਾ। ਹੁਣ ਫੈਸਲੇ ਹੋਣਗੇ। ਬਲਪੁਰੀਆਂ ਵਾਲਾ ਲੱਡਾ ਕਬੱਡੀ ਪਾਉਣ ਲਈ ਵਾਧਾ ਹੈ। ਚਾਰ ਨੇ, ਲੈ ਵੀ ਬਲਕਾਰਿਆ ਹੋ ਜਾ ਤਗੜਾ। ਆਓ ਨੰਬਰ ਰੇਡਰ ਜਾਂ ਜਾਫੀ ਨੇ ਨੰਬਰ ਧਾਵੀ ਦਾ ਮੈਚ
ਸਮਾਪਤ।
ਬੋਲੇ।
ਕਦੀ ਕੈਨੇਡਾ, ਕਦੀ ਅਮਰੀਕਾ, ਇਸੇ ਤਰ੍ਹਾਂ ਜਲਾਲਪੁਰੀ ਹਰਮਨ ਨੇ ਵੀ ਵਿਦੇਸ਼ਾਂ ਦੀ ਧਰਤੀ ਤੇ ਹਰ ਸਾਲ ਬੱਲੇ ਬੱਲੇ ਕਰਾਉਂਦਾ ਸਾਡਾ ਭਰਾ। ਕਦੀ ਕੈਨੇਡਾ, ਕਦੀ ਅਮਰੀਕਾ, ਕਦੀ ਨਿਊਜ਼ੀਲੈਂਡ, ਕਦੀ ਯੂਰਪ ਦੀਆਂ ਗੱਲਾਂ ਚੱਲਦੀਆਂ, ਪਰ ਲੱਡੇ ਬਾਬੇ ਦੀ ਕਬੱਡੀ ਤੇ ਦੇਖਾਂਗੇ ਅਵਾਣਾ ਵਾਲਾ ਘਰ ਦਾ ਕੁਛ ਲੱਗਦਾ ਯੋਰ ਕਿ ਦੋ ਸਿੰਘ ਸੂਰਮੇ ਸੀ ਵੱਢ ਕੇ ਸਿਰ ਮੱਸੇ ਦਾ ਲੈ ਗਏ। ਦਰਸ਼ਕਾਂ ਦਾ ਠਾਠਾ ਮਾਰਦਾ ਇਕੱਠ ਤੇ ਸੁਖਰਾਜ ਸਿੰਘ ਜੀ ਸਾਡੇ ਸਤਿਕਾਰਯੋਗ ਤੇ ਨਾਲ ਬਚਿੱਤਰ ਸਿੰਘ ਜੀ ਥਾਣੇਦਾਰ ਸਾਹਿਬ, ਕਬੱਡੀ ਦੇ ਪਲੇਅਰ ਵਿਕਰਮਜੀਤ ਸਿੰਘ ਜੀ ਸਰਪੰਚ ਕਹਿੰਦੇ, ਸਾਰਿਆਂ ਦਾ ਧੰਨਵਾਦ ਕਰਦੇ ਹੋ ਜਿਹੜੇ ਭਰਾਵਾਂ ਨੇ ਆਪੋ ਆਪਣੀ ਕਿਰਤ ਕਮਾਈ ਦੇ ਵਿੱਚੋਂ ਵੱਡੇ ਸਹਿਯੋਗ ਕੀਤੇ ਨੇ। ਹਰਪ੍ਰੀਤ ਸਿੰਘ ਜੀ ਹੈਪੀ, ਹਰਜੀਤ ਸਿੰਘ ਜੀ, ਦਲਜੀਤ ਸਿੰਘ ਜੀ ਸ਼ਾਹ ਪਰਿਵਾਰ ਦਾ ਵੀ ਤਹਿ ਦਿਲ ਤੋਂ ਧੰਨਵਾਦ ਆ। ਲੱਡਾ ਬਲਪੁਰੀਆਂ ਵਾਲਾ ਤੇ ਸਾਹਮਣਲੇ ਪਾਸੇ ਮੈਂ ਦੇਖਦਾ ਵੀ ਮੁੰਡਾ ਇਸ ਵੇਲੇ ਕਰਦਾ ਹੋਇਆ ਕਮਾਲ, ਲੱਗਿਆ ਪਿਆ ਜ਼ੋਰ ਤੇ ਲੱਡਾ ਤੇ ਫਿਰ ਲੱਡਾ ਹੀ ਆ।
ਇਹ ਲੱਡਾ ਬਾਬਾ ਹੈ, ਇੱਕ ਸਿਰੇ ਦਾ ਨੰਬਰ ਆਪਣੀ ਟੀਮ ਲਈ ਜੋੜਦਾ ਹੈ। ਬੜਾ ਜਾਨਦਾਰ ਖਿਡਾਰੀ, ਐਨ ਵੇਖਣਾ ਚੋਟੀ ਦਾ ਨੰਬਰ ਜੋੜਦਾ ਹੈ। ਜੱਫੇ ਸਿਰੇ ਦੇ ਲਾਈ ਜਾਂਦੇ ਐ ਤੇ ਮੇਲਾ ਬਣਾਈ ਜਾਂਦੇ ਐ। ਲੱਡੇ ਬਾਬੇ ਨੇ ਕਬੱਡੀ ਖੇਡ ਮੈਦਾਨ ਦੇ ਵਿੱਚ ਪਾਤੀ ਐ। ਹੁਣ ਚਾਰ ਨੇ, ਚਾਰਾਂ ਵਿੱਚੋਂ ਕਿਹੜਾ ਜਾਫੀ ਜੱਫਾ ਲਾਵੇਗਾ? ਲੈ ਵੀ ਮਲਕੀਤ, ਹੁਣ ਵੇਖਣਾ 12 ਵਾਲਾ ਲੱਗਦਾ ਟੁੱਟ ਟੁੱਟ ਕੇ, ਪਰ ਲੱਡਾ ਬਾਬਾ ਇੱਕ ਤਗੜਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦਾ ਹੈ। ਰੇਡ ਲੱਡਾ ਬਾਬਾ ਆ ਗਿਆ।
ਆਓ ਬਲਪੁਰੀਆਂ ਦੀ ਧਰਤੀ ਦਾ ਬਾਬਾ ਲੱਡਾ ਤਿਆਰ ਆ, ਭਰਵਾਂ ਜੁੱਸਾ ਗੱਭਰੂ ਦਾ। ਆਓ ਦੇਖਾਂਗੇ ਸਾਹਮਣਲੇ ਪਾਸੇ ਚਾਰ ਜਾਫੀ ਤਿਆਰ ਬਰ ਤਿਆਰ ਨੇ। ਮੁੰਡੇ ਪੱਟਾਂ ਤੇ ਥਾਪੀਆਂ ਮਾਰਦੇ ਆ ਕਿ ਜਿੱਦਬਾਜੀ ਵਿੱਚ ਸਾਡੇ ਤਖਤ ਹਜ਼ਾਰੇ ਜਾਂਦੇ ਨੇ, ਆ ਮਾੜਾ ਹੋਵੇ ਟਾਈਮ ਤੇ ਮਿਰਜੇ ਮਾਰੇ ਜਾਂਦੇ ਨੇ। ਕਿ ਬਾਹਲੇ ਤੱਤੇ ਤਵੇ ਤੇ ਰੋਟੀ ਛੱਡਦੀ ਹੁੰਦੀ ਆ, ਕਿ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ।
ਯਾਦ ਤੇ ਸ਼ਾਲੂ ਹੁਣਾਂ ਦੀ ਟੀਮ ਖੇਡ ਰਹੀ ਹੈ। ਲੱਡਾ ਪਾਪਾ ਆ ਗਿਆ। ਲੈ ਵੀ ਇਹਦੇ ਵੀ ਪਿੰਡੇ ਨੂੰ ਅਜੇ ਤੱਕ ਮੈਨੂੰ ਲੱਗਦਾ ਮਿੱਟੀ ਨਹੀਂ ਲੱਗੀ ਹੈ। ਇਹ ਵੀ ਜੱਫੇ ਘੱਟ ਹੀ ਖਾਂਦਾ ਹੈ, ਇਹ ਵੀ ਜੱਫੇ ਘੱਟ ਹੀ ਖਾਂਦਾ ਹੈ। ਆਓ ਸਾਹਮਣੇ ਵੇਖਣਾ ਪਿਆਰ ਸਤਿਕਾਰ ਦੇ ਨਾਲ ਤੇ ਲੱਡਾ ਇੱਕ ਤਗੜਾ ਨੰਬਰ ਜੋੜਦਾ ਹੈ। ਬਹੁਤ ਧੰਨਵਾਦ ਸਾਰੀ ਪ੍ਰਬੰਧਕ ਕਮੇਟੀ ਦਾ। ਹੁਣ ਫੈਸਲੇ ਹੋਣਗੇ। ਬਲਪੁਰੀਆਂ ਵਾਲਾ ਲੱਡਾ ਕਬੱਡੀ ਪਾਉਣ ਲਈ ਵਾਧਾ ਹੈ। ਚਾਰ ਨੇ, ਲੈ ਵੀ ਬਲਕਾਰਿਆ ਹੋ ਜਾ ਤਗੜਾ। ਆਓ ਨੰਬਰ ਰੇਡਰ ਜਾਂ ਜਾਫੀ ਨੇ, ਨੰਬਰ ਧਾਵੀ ਦਾ ਮੈਚ
ਸਮਾਪਤ।
ਬੋਲੇ।
ਕਦੀ ਕੈਨੇਡਾ, ਕਦੀ ਅਮਰੀਕਾ, ਇਸੇ ਤਰ੍ਹਾਂ ਜਲਾਲਪੁਰੀ ਹਰਮਨ ਨੇ ਵੀ ਵਿਦੇਸ਼ਾਂ ਦੀ ਧਰਤੀ ਤੇ ਹਰ ਸਾਲ ਬੱਲੇ ਬੱਲੇ ਕਰਾਉਂਦਾ ਸਾਡਾ ਭਰਾ। ਕਦੀ ਕੈਨੇਡਾ, ਕਦੀ ਅਮਰੀਕਾ, ਕਦੀ ਨਿਊਜ਼ੀਲੈਂਡ, ਕਦੀ ਯੂਰਪ ਦੀਆਂ ਗੱਲਾਂ ਚੱਲਦੀਆਂ, ਪਰ ਲੱਡੇ ਬਾਬੇ ਦੀ ਕਬੱਡੀ ਤੇ ਦੇਖਾਂਗੇ ਅਵਾਣਾ ਵਾਲਾ ਘਰ ਦਾ ਕੁਛ ਲੱਗਦਾ ਜ਼ੋਰ ਕਿ ਦੋ ਸਿੰਘ ਸੂਰਮੇ ਸੀ ਵੱਢ ਕੇ ਸਿਰ ਮੱਸੇ ਦਾ ਲੈ ਗਏ। ਦਰਸ਼ਕਾਂ ਦਾ ਠਾਠਾਂ ਮਾਰਦਾ ਇਕੱਠ ਆ ਤੇ ਸੁਖਰਾਜ ਸਿੰਘ ਜੀ ਸਾਡੇ ਸਤਿਕਾਰਯੋਗ ਤੇ ਨਾਲ ਬਚਿੱਤਰ ਸਿੰਘ ਜੀ ਥਾਣੇਦਾਰ ਸਾਹਿਬ, ਕਬੱਡੀ ਦੇ ਪਲੇਅਰ ਵਿਕਰਮਜੀਤ ਸਿੰਘ ਜੀ ਸਰਪੰਚ, ਕਹਿੰਦੇ ਸਾਰਿਆਂ ਦਾ ਧੰਨਵਾਦ ਕਰਦੇ ਹੋ ਜਿਹੜੇ ਭਰਾਵਾਂ ਨੇ ਆਪੋ ਆਪਣੀ ਕਿਰਤ ਕਮਾਈ ਦੇ ਵਿੱਚੋਂ ਵੱਡੇ ਸਹਿਯੋਗ ਕੀਤੇ ਨੇ। ਹਰਪ੍ਰੀਤ ਸਿੰਘ ਜੀ ਹੈਪੀ, ਹਰਜੀਤ ਸਿੰਘ ਜੀ, ਦਲਜੀਤ ਸਿੰਘ ਜੀ ਸ਼ਾਹ ਪਰਿਵਾਰ ਦਾ ਵੀ ਤਹਿ ਦਿਲ ਤੋਂ ਧੰਨਵਾਦ ਆ। ਲੱਡਾ ਬਲਪੁਰੀਆਂ ਵਾਲਾ ਤੇ ਸਾਹਮਣਲੇ ਪਾਸੇ ਮੈਂ ਦੇਖਦਾ ਵੀ ਮੁੰਡਾ ਇਸ ਵੇਲੇ ਕਰਦਾ ਹੋਇਆ ਕਮਾਲ, ਲੱਗਿਆ ਪਿਆ ਜ਼ੋਰ ਤੇ ਲੱਡਾ ਤੇ ਫਿਰ ਲੱਡਾ ਹੀ ਆ।
ਇਹ ਲੱਡਾ ਬਾਬਾ ਹੈ, ਇੱਕ ਸਿਰੇ ਦਾ ਨੰਬਰ ਆਪਣੀ ਟੀਮ ਲਈ ਜੋੜਦਾ ਹੈ। ਬੜਾ ਜਾਨਦਾਰ ਖਿਡਾਰੀ, ਐਨ ਵੇਖਣਾ ਚੋਟੀ ਦਾ ਨੰਬਰ ਜੋੜਦਾ ਹੈ। ਜੱਫੇ ਸਿਰੇ ਦੇ ਲਾਈ ਜਾਂਦੇ ਐ ਤੇ ਮੇਲਾ ਬਣਾਈ ਜਾਂਦੇ ਐ। ਲੱਡੇ ਬਾਬੇ ਨੇ ਕਬੱਡੀ ਖੇਡ ਮੈਦਾਨ ਦੇ ਵਿੱਚ ਪਾਤੀ ਐ। ਹੁਣ ਚਾਰ ਨੇ, ਚਾਰਾਂ ਵਿੱਚੋਂ ਕਿਹੜਾ ਜਾਫੀ ਜੱਫਾ ਲਾਵੇਗਾ? ਲੈ ਵੀ ਮਲਕੀਤ, ਹੁਣ ਵੇਖਣਾ 12 ਵਾਲਾ ਲੱਗਦਾ ਟੁੱਟ ਟੁੱਟ ਕੇ, ਪਰ ਲੱਡਾ ਬਾਬਾ ਇੱਕ ਤਗੜਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦਾ ਹੈ। ਰੇਡ ਲੱਡਾ ਬਾਬਾ ਆ ਗਿਆ।
ਆਓ ਬਲਪੁਰੀਆਂ ਦੀ ਧਰਤੀ ਦਾ ਬਾਬਾ ਲੱਡਾ ਤਿਆਰ ਆ, ਭਰਵਾਂ ਜੁੱਸਾ ਗੱਭਰੂ ਦਾ। ਆਓ ਦੇਖਾਂਗੇ ਸਾਹਮਣਲੇ ਪਾਸੇ ਚਾਰ ਜਾਫੀ ਤਿਆਰ ਬਰ ਤਿਆਰ ਨੇ, ਮੁੰਡੇ ਪੱਟਾਂ ਤੇ ਥਾਪੀਆਂ ਮਾਰਦੇ ਆ ਕਿ ਜਿੱਦਬਾਜੀ ਵਿੱਚ ਸਾਡੇ ਤਖਤ ਹਜ਼ਾਰੇ ਜਾਂਦੇ ਨੇ, ਆ ਮਾੜਾ ਹੋਵੇ ਟਾਈਮ ਤੇ ਮਿਰਜੇ ਮਾਰੇ ਜਾਂਦੇ ਨੇ, ਕਿ ਬਾਹਲੇ ਤੱਤੇ ਤਵੇ ਤੇ ਰੋਟੀ ਛੱਡਦੀ ਹੁੰਦੀ ਆ, ਕਿ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ।
ਯਾਦ ਤੇ ਸ਼ਾਲੂ ਹੁਣਾਂ ਦੀ ਟੀਮ ਖੇਡ ਰਹੀ ਹੈ। ਲੱਡਾ ਪਾਪਾ ਆ ਗਿਆ। ਲੈ ਵੀ ਦੇ ਵੀ ਪਿੰਡੇ ਨੂੰ ਅਜੇ ਤੱਕ ਮੈਨੂੰ ਲੱਗਦਾ ਮਿੱਟੀ ਨਹੀਂ ਲੱਗੀ ਹੈ। ਇਹ ਵੀ ਜੱਫੇ ਘੱਟ ਹੀ ਖਾਂਦਾ ਹੈ, ਇਹ ਵੀ ਜੱਫੇ ਘੱਟ ਹੀ ਖਾਂਦਾ ਹੈ। ਆਓ ਸਾਹਮਣੇ ਵੇਖਣਾ ਪਿਆਰ ਸਤਿਕਾਰ ਦੇ ਨਾਲ ਤੇ ਲੱਡਾ ਇੱਕ ਤਗੜਾ ਨੰਬਰ ਜੋੜਦਾ ਹੈ। ਬਹੁਤ ਧੰਨਵਾਦ ਸਾਰੀ ਪ੍ਰਬੰਧਕ ਕਮੇਟੀ ਦਾ। ਹੁਣ ਫੈਸਲੇ ਹੋਣਗੇ। ਬਲਪੁਰੀਆਂ ਵਾਲਾ ਲੱਡਾ ਕਬੱਡੀ ਪਾਉਣ ਲਈ ਵਾਧਾ ਹੈ। ਚਾਰ ਨੇ, ਲੈ ਵੀ ਬਲਕਾਰਿਆ ਹੋ ਜਾ ਤਗੜਾ। ਆਓ ਨੰਬਰ ਰੇਡਰ ਜਾਂ ਜਾਫੀ ਨੇ, ਨੰਬਰ ਧਾਰੀ ਦਾ ਮੈਚ
ਸਮਾਪਤ।
ਬੋਲੇ।
ਕਦੀ ਕੈਨੇਡਾ, ਕਦੀ ਅਮਰੀਕਾ, ਇਸੇ ਤਰ੍ਹਾਂ ਜਲਾਲਪੁਰੀ ਹਰਮਨ ਨੇ ਵੀ ਵਿਦੇਸ਼ਾਂ ਦੀ ਧਰਤੀ ਤੇ ਹਰ ਸਾਲ ਬੱਲੇ ਬੱਲੇ ਕਰਾਉਂਦਾ ਸਾਡਾ ਭਰਾ। ਕਦੀ ਕੈਨੇਡਾ, ਕਦੀ ਅਮਰੀਕਾ, ਕਦੀ ਨਿਊਜ਼ੀਲੈਂਡ, ਕਦੀ ਯੂਰਪ ਦੀਆਂ ਗੱਲਾਂ ਚੱਲਦੀਆਂ, ਪਰ ਲੱਡੇ ਬਾਬੇ ਦੀ ਕਬੱਡੀ ਤੇ ਦੇਖਾਂਗੇ ਅਵਾਣਾ ਵਾਲਾ ਘਰ ਦਾ ਕੁਛ ਲੱਗਦਾ ਯੋਰ ਕਿ ਦੋ ਸਿੰਘ ਸੂਰਮੇ ਸੀ ਵੱਢ ਕੇ ਸਿਰ ਮੱਸੇ ਦਾ ਲੈ ਗਏ। ਦਰਸ਼ਕਾਂ ਦਾ ਠਾਠਾ ਮਾਰਦਾ ਇਕੱਠ ਤੇ ਸੁਖਰਾਜ ਸਿੰਘ ਜੀ ਸਾਡੇ ਸਤਿਕਾਰਯੋਗ ਤੇ ਨਾਲ ਬਚਿੱਤਰ ਸਿੰਘ ਜੀ ਥਾਣੇਦਾਰ ਸਾਹਿਬ, ਕਬੱਡੀ ਦੇ ਪਲੇਅਰ ਵਿਕਰਮਜੀਤ ਸਿੰਘ ਜੀ ਸਰਪੰਚ, ਕਹਿੰਦੇ ਸਾਰਿਆਂ ਦਾ ਧੰਨਵਾਦ ਕਰਦੇ ਹੋ ਜਿਹੜੇ ਭਰਾਵਾਂ ਨੇ ਆਪੋ ਆਪਣੀ ਕਿਰਤ ਕਮਾਈ ਦੇ ਵਿੱਚੋਂ ਵੱਡੇ ਸਹਿਯੋਗ ਕੀਤੇ ਨੇ। ਹਰਪ੍ਰੀਤ ਸਿੰਘ ਜੀ ਹੈਪੀ, ਹਰਜੀਤ ਸਿੰਘ ਜੀ, ਦਲਜੀਤ ਸਿੰਘ ਜੀ ਸ਼ਾਹ ਪਰਿਵਾਰ ਦਾ ਵੀ ਤਹਿ ਦਿਲ ਤੋਂ ਧੰਨਵਾਦ ਆ। ਲੱਡਾ ਬਲਪੁਰੀਆਂ ਵਾਲਾ ਤੇ ਸਾਹਮਣਲੇ ਪਾਸੇ ਮੈਂ ਦੇਖਦਾ ਵੀ ਮੁੰਡਾ ਇਸ ਵੇਲੇ ਕਰਦਾ ਹੋਇਆ ਕਮਾਲ, ਲੱਗਿਆ ਪਿਆ ਯੋਰ ਤੇ ਲੱਡਾ ਤੇ ਫਿਰ ਲੱਡਾ ਹੀ ਆ।
ਇਹ ਲੱਡਾ ਬਾਬਾ ਹੈ, ਇੱਕ ਸਿਰੇ ਦਾ ਨੰਬਰ ਆਪਣੀ ਟੀਮ ਲਈ ਜੋੜਦਾ ਹੈ। ਬੜਾ ਜਾਨਦਾਰ ਖਿਡਾਰੀ, ਐਨ ਵੇਖਣਾ ਚੋਟੀ ਦਾ ਨੰਬਰ ਜੋੜਦਾ ਹੈ। ਜੱਫੇ ਸਿਰੇ ਦੇ ਲਾਈ ਜਾਂਦੇ ਐ ਤੇ ਮੇਲਾ ਬਣਾਈ ਜਾਂਦੇ ਐ। ਲੱਡੇ ਬਾਬੇ ਨੇ ਕਬੱਡੀ ਖੇਡ ਮੈਦਾਨ ਦੇ ਵਿੱਚ ਪਾਤੀ ਐ। ਹੁਣ ਚਾਰ ਨੇ, ਚਾਰਾਂ ਵਿੱਚੋਂ ਕਿਹੜਾ ਜਾਫੀ ਜੱਫਾ ਲਾਵੇਗਾ? ਲੈ ਵੀ ਮਲਕੀਤ, ਹੁਣ ਵੇਖਣਾ 12 ਵਾਲਾ ਲੱਗਦਾ ਟੁੱਟ ਟੁੱਟ ਕੇ, ਪਰ ਲੱਡਾ ਬਾਬਾ ਇੱਕ ਤਗੜਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦਾ ਹੈ। ਰੇਡ ਲੱਡਾ ਬਾਬਾ ਆ ਗਿਆ।
ਆਓ ਬਲਪੁਰੀਆਂ ਦੀ ਧਰਤੀ ਦਾ ਬਾਬਾ ਲੱਡਾ ਤਿਆਰ ਆ, ਭਰਵਾਂ ਜੁੱਸਾ ਗੱਭਰੂ ਦਾ। ਆਓ ਦੇਖਾਂਗੇ ਸਾਹਮਣਲੇ ਪਾਸੇ ਚਾਰ ਜਾਫੀ ਤਿਆਰ ਬਰ ਤਿਆਰ ਨੇ, ਮੁੰਡੇ ਪੱਟਾਂ ਤੇ ਥਾਪੀਆਂ ਮਾਰਦੇ ਆ ਕਿ ਜਿੱਦਬਾਜੀ ਵਿੱਚ ਸਾਡੇ ਤਖਤ ਹਜ਼ਾਰੇ ਜਾਂਦੇ ਨੇ, ਆ ਮਾੜਾ ਹੋਵੇ ਟਾਈਮ ਤੇ ਮਿਰਜੇ ਮਾਰੇ ਜਾਂਦੇ ਨੇ, ਕਿ ਬਾਹਲੇ ਤੱਤੇ ਤਵੇ ਤੇ ਰੋਟੀ ਛੱਡਦੀ ਹੁੰਦੀ ਆ, ਕਿ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ।
ਯਾਦ ਤੇ ਸ਼ਾਲੂ ਹੁਣਾਂ ਦੀ ਟੀਮ ਖੇਡ ਰਹੀ ਹੈ। ਲੱਡਾ ਪਾਪਾ ਆ ਗਿਆ। ਲੈ ਵੀ ਇਹਦੇ ਵੀ ਪਿੰਡੇ ਨੂੰ ਅਜੇ ਤੱਕ ਮੈਨੂੰ ਲੱਗਦਾ ਮਿੱਟੀ ਨਹੀਂ ਲੱਗੀ ਹੈ। ਇਹ ਵੀ ਜੱਫੇ ਘੱਟ ਹੀ ਖਾਂਦਾ ਹੈ, ਇਹ ਵੀ ਜੱਫੇ ਘੱਟ ਹੀ ਖਾਂਦਾ ਹੈ। ਆਓ ਸਾਹਮਣੇ ਵੇਖਣਾ ਪਿਆਰ ਸਤਿਕਾਰ ਦੇ ਨਾਲ ਤੇ ਲੱਡਾ ਇੱਕ ਤਗੜਾ ਨੰਬਰ ਜੋੜਦਾ ਹੈ। ਬਹੁਤ ਧੰਨਵਾਦ ਸਾਰੀ ਪ੍ਰਬੰਧਕ ਕਮੇਟੀ ਦਾ। ਹੁਣ ਫੈਸਲੇ ਹੋਣਗੇ। ਬਲਪੁਰੀਆਂ ਵਾਲਾ ਲੱਡਾ ਕਬੱਡੀ ਪਾਉਣ ਲਈ ਵਾਧਾ ਹੈ। ਚਾਰ ਨੇ। ਲੈ ਵੀ ਬਲਕਾਰਿਆ, ਹੋ ਜਾ ਤਗੜਾ। ਆਓ ਨੰਬਰ ਰੇਡਰ ਜਾਂ ਜਾਫੀ ਨੇ, ਨੰਬਰ ਧਾਵੀ ਦਾ ਮੈਚ
ਸਮਾਪਤ।
ਬੋਲੇ ਜੱਫੇ ਸਿਰੇ ਦੇ ਲਾਈ ਜਾਂਦੇ ਐ ਤੇ ਮੇਲਾ ਬਣਾਈ ਜਾਂਦੇ ਐ। ਲੱਡੇ ਬਾਬੇ ਨੇ ਕਬੱਡੀ ਖੇਡ ਮੈਦਾਨ ਦੇ ਵਿੱਚ ਪਾਤੀ ਐ। ਹੁਣ ਚਾਰ ਨੇ, ਚਾਰਾਂ ਵਿੱਚੋਂ ਕਿਹੜਾ ਜਾਫੀ ਜੱਫਾ ਲਾਵੇਗਾ? ਲੈ ਵੀ ਮਲਕੀਤ, ਹੁਣ ਵੇਖਣਾ 12 ਵਾਲਾ ਲੱਗਦਾ ਟੁੱਟ ਟੁੱਟ ਕੇ, ਪਰ ਲੱਡਾ ਬਾਬਾ ਇੱਕ ਤਗੜਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦਾ ਹੈ।